ਫੋਨ ਹੀ ਵੇਖੀ ਜਾਂਦੇ।
ਹੋਰ।
ਚਾਹ ਚੂ ਬਣਾ ਕੇ ਪਿਆਓ।
ਚਾਹ ਵੀ ਬਣਾਉਨੇ ਆ, ਪਹਿਲਾਂ ਪਤੰਗ ਤਾਂ ਉਡਾ ਲਈਏ।
ਮੈਂ ਤਾਂ ਦੁੱਧ ਗਰਮ ਕਰਕੇ ਦਿਓ ਮੈਨੂੰ ਤਾਂ। ਹਾਂ, ਕੀ ਸਬਜ਼ੀ ਬਣਾਉਣੀ ਅੱਜ? ਹੈਂ?
ਚਟਣੀ ਬਣਾ ਕੇ ਦੇ।
ਲੱਸੀ ਬਣਾ ਲੈਣਾ। ਲੱਸੀ। ਹਾਂ, ਅੱਛਾ, ਕਿਵੇਂ ਆ?
ਵਧੀਆ ਬਾਈ ਜਾਨ।
ਜਾ ਆਇਆ ਫਿਰ ਮਾਨਸਾ?
ਹਾਂਜੀ, ਹਾਂਜੀ, ਜਾ ਆਏ।
ਅੱਛਾ, ਕੀ ਕੰਮ ਕਰਦਾ ਹੁੰਦਾ ਸੀ ਉੱਥੇ?
ਕੰਮ ਉੱਥੇ ਵੈਲਡਿੰਗ ਦਾ।
ਵਧੀਆ ਚੱਲਦਾ ਸੀ?
ਓਕੇ।
1000, 1500 ਬਣ ਜਾਂਦਾ ਸੀ ਦਿਨ ਦਾ?
2500।
2500 ਬਣ ਜਾਂਦਾ ਸੀ? ਠੀਕ ਹੈ। ਇੱਧਰ ਡੈਡੀ ਪਤੰਗ ਉਡਾਈ ਜਾਂਦਾ। ਕਿੱਥੋਂ ਤੱਕ ਪਹੁੰਚਾਤਾ?
ਪਤੰਗ ਤਾਂ ਬਹੁਤ ਚੱਕ।
ਇਹ ਉਹ ਪਹੁੰਚਾਤਾ। ਇਹ ਆਹ ਵੇਖੋ ਪਤੰਗ ਵੇਖੋ ਸਾਰੇ ਜਣੇ।
ਹੈਂ?
ਉਹ ਰੇ।
ਖੜ ਜਾ, ਵੀਡੀਓ ਬਣਾਉਣੇ ਕਰ, ਔਰ ਫੜਾ ਇੱਧਰ ਯਾਰ।
ਹਾਂ।
ਕਮਾਲ ਹੋ ਗਈ ਤੈਨੂੰ ਤਾਂ।
ਡੈਡੀ, ਹਾਂ, ਡੈਡੀ ਨੂੰ ਵੱਲ ਨਹੀਂ। ਚਾਚਾ ਤੂੰ ਉਡਾ ਪਤੰਗ, ਤੈਨੂੰ ਵਾਹਵਾ ਹਿਸਾਬ ਆ।
ਐ ਕਰਨਾ ਆਉਂਦਾ ਮੈਨੂੰ।
ਗੱਟੂ ਕਿੰਨੇ ਦਾ ਲਿਆਂਦਾ ਜੋਤ ਫਿਰ?
600 ਦਾ।
ਗੱਟੂ ਵਿਖਾ ਚੱਕ ਕੇ।
600 ਦਾ।
600 ਦਾ।
ਅੱਛਾ।
ਓਏ ਐ ਨਹੀਂ।
ਫਾਈਟਰ ਦਾ।
ਐ ਨਹੀਂ। ਤੂੰ ਐ ਰੌਲਾ ਪਾ, ਦੇ ਮੈਨੂੰ ਡੈਡੀ ਗੱਟੂ ਦੇ, ਮੇਰੀ ਆ ਪਤੰਗ, ਮੇਰਾ ਡੋਰ, ਐ ਕਰਕੇ ਫੇਰ ਗਾਂਦੇ ਹੁੰਦੀ ਆ। ਚੱਲ।
ਵਾਲਾ ਡੋਰ ਥੱਲੇ ਨਾ ਡਿੱਗਦਾ।
ਚੱਲ।
ਹੈਂ? ਪਤੰਗ ਥੱਲੇ ਨਾ ਡਿੱਗ ਜੇ।
ਆਹ ਕੀ ਕਰੀ ਜੀ?
ਇੰਨੀ ਕਾਹਤੋਂ ਦੇੜੀਆਂ ਨੇ ਯਾਰ?
ਐਨੀ ਨਾ ਬਈ, ਥੋੜੀ ਥੋੜੀ ਕਰਕੇ ਉਹ ਕਰ।
ਉਂਗਲ ਆ ਗਈ ਵਿੱਚ, ਉਂਗਲ ਆ ਗਈ, ਉਂਗਲ ਆ ਗਈ, ਉਂਗਲ ਆ ਗਈ।
ਕੋਈ ਨਹੀਂ।
ਮੈਂ ਚਾਚੂ ਨੇ ਵੇਖੋ ਹੱਥ ਕਰਾਇਆ ਆਪਦੇ।
ਦੁਬਾਰਾ ਬਣਾ, ਦੁਬਾਰਾ ਬਣਾ।
ਹੱਥ ਵਿਖਾਈਂ।
ਦੁਬਾਰਾ ਬਣਾ।
ਆ ਵੇਖ ਖੂਨ ਕੱਢੀ।
ਹੁਣ ਤੂੰ ਪੁੱਛ ਮੈਨੂੰ ਕੀ ਕਰਦਾ ਜੀ।
ਹਾਂ ਚਾਚੂ, ਜਾ ਆਇਆ ਮਾਨਸਾ ਫਿਰ?
ਹਾਂ ਬਈ, ਜਾ ਆਏ।
ਅੱਛਾ, ਤੇ ਕੀ ਕੰਮ ਕਰਦਾ ਹੁੰਦਾ ਸੀ ਉੱਥੇ?
ਬਲੈਕ।
ਹੈਂ?
ਬਲੈਕ।
ਲੈ।
ਸਾਰੇ ਮੈਂ ਆਪ ਹੀ ਲੈ ਆਉਂਦਾ। ਉਹਨਾਂ ਨੂੰ ਦਿੰਦਾ ਹੀ ਨਹੀਂ।
ਹਾਂ, ਕੀ ਕਰੀ ਜਾਂਦਾ ਇਹ?
ਪਤੰਗ ਉਡਾਈ ਜਾਂਦਾ।
ਪਤੰਗ ਉਡਾਈ ਜਾਂਦਾ, ਐ ਕਾਹਤੋਂ ਉਡਾਈ ਜਾਂਦਾ ਗਾ? ਅੱਛਾ, ਦੀਂਹਦਾ ਹੀ ਨਹੀਂ ਪਤੰਗ ਤੇਰਾ, ਕੈਮਰੇ 'ਚ ਹੀ ਨਹੀਂ ਆਉਂਦਾ ਪਿਆ।
ਇੱਧਰ ਜੋਤ ਹੀ ਦੀਂਹਦਾ।
ਹਾਂ, ਉਡਾਉਣਾ ਤਾਂ ਆਉਂਦਾ ਨਹੀਂ ਜੋਤ ਨੂੰ।
ਚੱਪਲਾਂ ਵੀ ਪਾਈਆਂ ਕਿੱਡੀਆਂ ਕਿੱਡੀਆਂ, ਭਾਪੇ ਵਾਲੀਆਂ ਚੱਪਲਾਂ ਪਾ।
ਮੇਰੀਆਂ ਚੱਪਲਾਂ ਪਾ ਰੱਖੀਆਂ ਨੇ।
ਚੱਪਲਾਂ ਤਾਂ ਨਿੱਕੀਆਂ ਪਾ ਆਪਦੇ ਮੇਚੇ ਦੀਆਂ।
ਚੱਲ ਚਾਚਾ, ਤੂੰ ਉਡਾ ਪਤੰਗ। ਚੱਲ।
ਚਾਚੂ, ਖਿੱਚ ਮਾਰ ਕੇ ਦਿਖਾ। ਹਾਂ, ਖਿੱਚ ਦੇ।
ਹੱਥ ਨੇ ਉਹ ਕਰ ਰੱਖਿਆ ਖੂਨ ਨਾਲ।
ਇੱਧਰ ਦੇਖੋ ਗਾਇਸ, ਇਹਦੀ ਖਿੱਚ।
ਨਾਲ ਲੱਗਿਆ ਖੜਾ ਪਤੰਗ ਯਾਰ।
ਗਾਇਸ, ਇਹਦੀ ਖਿੱਚ ਦੇਖੋ ਹੁਣ ਕਿੰਨੀ।
ਉਹ ਬੱਦਲਾਂ ਤੱਕ ਜਾਂਦਾ।
ਇਹਨੂੰ ਵਲੀ ਵੀ ਜਾਇਆ ਕਰੋ ਨਾ ਨਾਲ।
ਚਾਚੂ, ਚਾਚੂ, ਖਿੱਚ ਕੇ ਦੱਸ ਹਾਂ।
ਉਧਰ ਨਹੀਂ ਪ੍ਰੀਤ, ਉਧਰ ਕਦੋਂ ਕਰੀ ਜਾਣਾ, ਉਧਰ ਦੀਂਹਦਾ ਨਹੀਂ ਉਹਦਾ ਕੀ।
ਚਲੋ।
ਗਾਇਸ, ਇਹਦੀ ਖਿੱਚ ਦੇਖੋ ਹੁਣ ਕਿੰਨੀ ਤੇਜ਼ ਖਿੱਚੂਗਾ।
ਹਾਂ, ਕੀ ਹੈ ਨਾ ਤੂੰ?
ਇਹਦੀ ਖਿੱਚ ਦੇਖੋ ਕਿੰਨੀ ਤੇਜ਼ ਖਿੱਚੂਗਾ, ਦਿਖਾ।
ਖਿੱਚ ਕੇ ਦਿਖਾ।
ਪਤੰਗ ਨਹੀਂ ਦੀਂਹਦਾ ਹੈਗਾ ਸੋਨੀ, ਉਧਰ ਸੂਰਜ ਵੱਜਦਾ, ਨਹੀਂ ਦਿਖਦਾ।
ਚੱਲ ਹੁਣ ਕਰ ਪਤੰਗ ਕੋਲ।
ਸੂਰਜ ਵੱਜੀ ਜਾਂਦਾ ਜਦੋਂ ਅੱਖਾਂ 'ਚ। ਪਤੰਗ
ਨਹੀਂ ਲੈ, ਪਤੰਗ ਕਿੱਧਰੋਂ ਦਿਖ ਜੂਗਾ?
ਪਤੰਗ ਨਹੀਂ ਦੀਂਹਦਾ ਸਾਨੂੰ, ਨਹੀਂ ਦੀਂਹਦਾ।
ਅੱਖਾਂ ਤਾਂ ਜਾਂਦੀਆਂ ਨਹੀਂ ਮੇਰੀਆਂ।
ਜ਼ੂਮ ਕਰ ਲੈ, ਸਿੱਧਾ ਸੂਰਜ।
ਜਾਂਦੇ ਹੀ ਨਹੀਂ।
ਨਾ ਨਾ, ਉਧਰ ਨਹੀਂ ਦੇਖਦਾ।
ਸੂਰਜ ਦੇ ਉਹ ਵੱਜਦੀ ਲਸ਼ਕੋਰ। ਜੋਤ ਨੂੰ, ਜੋਤ ਨੂੰ ਵਾਹਵਾ ਵੱਲ ਆ।
ਚਾਹ ਖੜੀ ਹੋ।
ਚੱਲ ਮੰਮੀ, ਚਾਹ ਬਣਾ ਦੇ, ਨਾਲੇ ਮੈਂ ਦੁੱਧ ਗਰਮ ਕਰ ਦੀ।
ਚਾਈ ਬਣਾ ਦੇ ਚਾਈ।
ਚੰਗਾ ਮੰਮੀ।
ਮੈਂ ਕੰਮ ਕਰਦੀ ਆਂ।
ਨਾਲੇ ਮੈਂ ਦੁੱਧ ਗਰਮ ਕਰ ਦੀ। ਹਨਾ ਡੈਡੀ? ਨਾਲੇ ਮੈਂ ਕਿਹਾ ਮੈਨੂੰ ਦੁੱਧ ਗਰਮ ਕਰ ਦਿਓ।
ਤੇ ਹੋਰ।
ਮੇਰਾ ਤਾਂ ਜੀ ਕਰੀ ਜਾਂਦਾ ਜੀ ਦੁੱਧ ਪੀਣ।
ਕੰਮ ਕਰਦੀ ਆਂ।
ਕੰਮ ਬਾਅਦ ਚੋਂ ਕਰ ਲਿਓ।
ਫਿਰ ਰੋਟੀ ਦਾ ਟਾਈਮ ਹੋ ਜਾਊਗਾ।
ਕੋਈ ਨਹੀਂ।
ਆਂਡੇ ਦੀ ਭੁਰਜੀ ਬਣਾਵਾਂਗੇ, ਚੰਗਾ।
ਹੋਰ ਵਧੀਆ।
ਹੋਰ ਆਂਡੇ ਖਾਵਾਂਗੇ।
ਲੈ ਆਓ ਸੱਚੀ?
ਸੱਚੀ ਹੋ ਝੂਠ?
ਅੱਛਾ, ਮੈਂ ਕਿਤੇ ਵੀਡੀਓ ਵਾਸਤੇ ਆਂਦਾ ਹੋਵੇ ਰੈਡੀ।
ਨਹੀਂ ਨਹੀਂ, ਸੱਚੀ ਲਿਆਵਾਂਗੇ ਅੱਜ ਆਂਡੇ।
ਹੋਰ।
ਕਿੰਨੇ ਲਿਆਵਾਂਗੇ?
10 15 ਲੈ ਆਵਾਂਗੇ।
ਨਹੀਂ, 10 15 ਨਹੀਂ ਹੈ।
ਇੱਕ ਵਾਧੂ।
ਇੱਕ ਕਿਉਂ?
ਇੱਕ ਤਾਂ ਜਾੜ ਚ ਹੀ ਰਹੀ ਸਾਡੀ।
ਪੰਜ ਪੰਜ ਹੀ ਲਿਆਈ ਸਿੱਧੇ, ਚੰਗਾ।
ਹੋਰ ਸਿੱਧਾ ਹਿਸਾਬ।
ਪੰਜਾਂ ਦੇ 50, ਪੰਜਾਹਾਂ ਦੇ ਪੰਜ। ਭੁਰਜੀ ਬਣਾਵਾਂਗੇ ਤਾਂ ਉਬਾਲ ਕੇ ਖਾਵਾਂਗੇ।
ਭੁਰਜੀ ਬਣਾਵਾਂਗੇ।
ਹੈਂ?
ਭੁਰਜੀ ਬਣਾਵਾਂਗੇ।
ਚਲ ਭੁਰਜੀ ਬਣਾਈ ਆ।
ਨਾਲੇ ਰੋਟੀ ਨਾਲ ਖਾਵਾਂਗੇ ਭਰ ਭਰ ਕੇ ਕੌਲੇ।
ਹੋਰ ਰੋਟੀ ਖਾਧੀ ਜਾਊਗੀ ਤਾਂ ਹਨਾ।
ਹੂੰ।